ਰੋਪੜ ਜੇਲ੍ਹ ਤੋਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਜਿੱਥੇ ਕਿ ਹਵਾਲਾਤੀ ਦੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਕੁਮਾਰ, ਜੋ ਕਿ ਨਸ਼ੇ ਦੇ ਨਾਲ ਫੜਿਆ ਗਿਆ ਸੀ, 27 ਅਕਤੂਬਰ 2023 ਨੂੰ ਥਾਣਾ ਕੀਰਤਪੁਰ ਸਾਹਿਬ ਦੇ ਵਿੱਚ ਐਨਡੀਪੀਸੀ ਐਕਟ ਦੇ ਤਹਿਤ ਮਾਮਲਾ ਵੀ ਦਰਜ ਹੋਇਆ ਸੀ। ਜੇਲ੍ਹ ਅਧਿਕਾਰੀਆਂ ਦੇ ਵੱਲੋਂ ਸੰਦੀਪ ਕੁਮਾਰ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਸੰਦੀਪ ਕੁਮਾਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਮੌਤ ਦੇ ਅਸਲੀ ਕਾਰਨਾਂ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ।
ਜੇਲ੍ਹ ਤੋਂ ਆਇਆ ਸੀਗਾ, ਡਿਸਟ੍ਰਿਕਟ ਜੇਲ੍ਹ ਰੋਪੜ ਤੋਂ। ਪੇਸ਼ੈਂਟ ਦਾ ਨਾਮ ਹੈ ਸੰਦੀਪ, ਪਿਤਾ ਦਾ ਨਾਮ ਓਮ ਪ੍ਰਕਾਸ਼ ਹੈ ਤੇ ਉਮਰ ਅਪਰੋਕਸੀਮੇਟਲੀ ਦੇਖਣ 'ਚ ਤਾਂ ਘੱਟ, ਵੈਸੇ 50 ਸਾਲ ਲਿਖਵਾਈ ਹੈ, ਪਰ ਦੇਖਣ 'ਚ ਥੋੜ੍ਹਾ ਘੱਟ ਉਮਰ ਦਾ ਲੱਗਦਾ ਪਿਆ, ਕੋਈ 30-35 ਦਾ। ਤੇ ਇਹ ਬਰੋਡ ਡੈਡ ਆਇਆ ਸੀ ਸਾਡੇ ਕੋਲ, ਬੀਪੀ ਪਲਸ ਨਾਟ ਰਿਕਾਰਡੇਬਲ ਸੀਗਾ।
ਪਤਾ ਲੱਗਿਆ ਕੁਛ ਕਾਰਨ ਕੋਈ ਸੁਸਾਈਡ ਦਾ, ਕਿਵੇਂ ਕਾਰਨ?
ਕਾਰਨ ਅਸੀਂ ਵੈਸੇ ਅਜੇ ਤਾਂ ਡੈਡ ਡਿਕਲੇਅਰ ਕਰ ਦਿੱਤਾ ਅਸੀਂ, ਮੋਰਚਰੀ 'ਚ ਪੇਸ਼ੈਂਟ ਨੂੰ ਸ਼ਿਫਟ ਕੀਤਾ ਡੈਡ ਬੋਡੀ, ਫਿਰ ਉਹ ਪੋਸਟਮਾਰਟਮ ਲਈ ਸ਼ਿਫਟ ਕੀਤਾ ਗਿਆ ਕਿ ਪਤਾ ਲੱਗੇ ਕਾਰਨ।
ਰੋਪੜ ਜੇਲ੍ਹ ਤੋਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਜਿੱਥੇ ਕਿ ਹਵਾਲਾਤੀ ਦੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਕੁਮਾਰ, ਜੋ ਕਿ ਨਸ਼ੇ ਦੇ ਨਾਲ ਫੜਿਆ ਗਿਆ ਸੀ, 27 ਅਕਤੂਬਰ 2023 ਨੂੰ ਥਾਣਾ ਕੀਰਤਪੁਰ ਸਾਹਿਬ ਦੇ ਵਿੱਚ ਐਨਡੀਪੀਸੀ ਐਕਟ ਦੇ ਤਹਿਤ ਮਾਮਲਾ ਵੀ ਦਰਜ ਹੋਇਆ ਸੀ। ਜੇਲ੍ਹ ਅਧਿਕਾਰੀਆਂ ਦੇ ਵੱਲੋਂ ਸੰਦੀਪ ਕੁਮਾਰ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਸੰਦੀਪ ਕੁਮਾਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਮੌਤ ਦੇ ਅਸਲੀ ਕਾਰਨਾਂ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ।
ਜੇਲ੍ਹ ਤੋਂ ਆਇਆ ਸੀਗਾ, ਡਿਸਟ੍ਰਿਕਟ ਜੇਲ੍ਹ ਰੋਪੜ ਤੋਂ। ਪੇਸ਼ੈਂਟ ਦਾ ਨਾਮ ਹੈ ਸੰਦੀਪ, ਪਿਤਾ ਦਾ ਨਾਮ ਓਮ ਪ੍ਰਕਾਸ਼ ਹੈ ਤੇ ਉਮਰ ਅਪਰੋਕਸੀਮੇਟਲੀ ਦੇਖਣ 'ਚ ਤਾਂ ਘੱਟ, ਵੈਸੇ 50 ਸਾਲ ਲਿਖਵਾਈ ਹੈ, ਪਰ ਦੇਖਣ 'ਚ ਥੋੜ੍ਹਾ ਘੱਟ ਉਮਰ ਦਾ ਲੱਗਦਾ ਪਿਆ, ਕੋਈ 30-35 ਦਾ। ਤੇ ਇਹ ਬਰੋਡ ਡੈਡ ਆਇਆ ਸੀ ਸਾਡੇ ਕੋਲ, ਬੀਪੀ ਪਲਸ ਨਾਟ ਰਿਕਾਰਡੇਬਲ ਸੀਗਾ।
ਪਤਾ ਲੱਗਿਆ ਕੁਛ ਕਾਰਨ ਕੋਈ ਸੁਸਾਈਡ ਦਾ, ਕਿਵੇਂ ਕਾਰਨ?
ਕਾਰਨ ਅਸੀਂ ਵੈਸੇ ਅਜੇ ਤਾਂ ਡੈਡ ਡਿਕਲੇਅਰ ਕਰ ਦਿੱਤਾ ਅਸੀਂ, ਮੋਰਚਰੀ 'ਚ ਪੇਸ਼ੈਂਟ ਨੂੰ ਸ਼ਿਫਟ ਕੀਤਾ ਡੈਡ ਬੋਡੀ, ਫਿਰ ਉਹ ਪੋਸਟਮਾਰਟਮ ਲਈ ਸ਼ਿਫਟ ਕੀਤਾ ਗਿਆ ਕਿ ਪਤਾ ਲੱਗੇ ਕਾਰਨ।
ਰੋਪੜ ਜੇਲ੍ਹ ਤੋਂ ਇਸ ਵੇਲੇ ਵੱਡੀ ਖਬਰ ਆ ਰਹੀ ਹੈ, ਜਿੱਥੇ ਕਿ ਹਵਾਲਾਤੀ ਦੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਕੁਮਾਰ, ਜੋ ਕਿ ਨਸ਼ੇ ਦੇ ਨਾਲ ਫੜਿਆ ਗਿਆ ਸੀ, 27 ਅਕਤੂਬਰ 2023 ਨੂੰ ਥਾਣਾ ਕੀਰਤਪੁਰ ਸਾਹਿਬ ਦੇ ਵਿੱਚ ਐਨਡੀਪੀਸੀ ਐਕਟ ਦੇ ਤਹਿਤ ਮਾਮਲਾ ਵੀ ਦਰਜ ਹੋਇਆ ਸੀ। ਜੇਲ੍ਹ ਅਧਿਕਾਰੀਆਂ ਦੇ ਵੱਲੋਂ ਸੰਦੀਪ ਕੁਮਾਰ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਸੰਦੀਪ ਕੁਮਾਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਮੌਤ ਦੇ ਅਸਲੀ ਕਾਰਨਾਂ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ।
ਜੇਲ੍ਹ ਤੋਂ ਆਇਆ ਸੀਗਾ, ਡਿਸਟ੍ਰਿਕਟ ਜੇਲ੍ਹ ਰੋਪੜ ਤੋਂ। ਪੇਸ਼ੈਂਟ ਦਾ ਨਾਮ ਹੈ ਸੰਦੀਪ, ਪਿਤਾ ਦਾ ਨਾਮ ਓਮ ਪ੍ਰਕਾਸ਼ ਹੈ ਤੇ ਉਮਰ ਅਪਰੋਕਸੀਮੇਟਲੀ ਦੇਖਣ 'ਚ ਤਾਂ ਘੱਟ, ਵੈਸੇ 50 ਸਾਲ ਲਿਖਵਾਈ ਹੈ, ਬਟ ਦੇਖਣ 'ਚ ਥੋੜ੍ਹਾ ਘੱਟ ਉਮਰ ਦਾ ਲੱਗਦਾ ਪਿਆ, ਕੋਈ 30-35 ਦਾ। ਤੇ ਇਹ ਬਰੋਡ ਡੈਡ ਆਇਆ ਸੀ ਸਾਡੇ ਕੋਲ, ਬੀਪੀ ਪਲਸ ਨਾਟ ਰਿਕਾਰਡੇਬਲ ਸੀਗਾ।
ਪਤਾ ਲੱਗਿਆ ਕੁਛ ਕਾਰਨ ਕੋਈ ਸੁਸਾਈਡ ਦਾ ਕਿਵੇਂ ਕਾਰਨ?
ਕਾਰਨ ਅਸੀਂ ਵੈਸੇ ਅਜੇ ਤਾਂ ਡੈਡ।